ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਬਾਈ ਜੀ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਦੀ ਕੋਠੀ ਮੋਗਾ ਸ਼ਹਿਰ ਦੇ ਵਿੱਚ ਦੁਸਾਂਝ ਰੋਡ ਤੇ ਤੁਹਾਨੂੰ ਵਿਖਾਵਾਂਗੇ। ਸੋ ਤੀਹ ਫੁੱਟ ਚੌੜੀਆਂ ਇਹ ਸੜਕਾਂ ਹੈਗੀਆਂ ਇਸ ਕੋਠੀ ਨੂੰ ਤੇ ਬਹੁਤ ਹੀ ਸੋਹਣੀ ਰਿਹਾਇਸ਼ ਆ, ਆਸੇ-ਪਾਸੇ ਬਹੁਤ ਹੀ ਸੋਹਣੀਆਂ ਕੋਠੀਆਂ ਜਿਹੜੀਆਂ ਬਣੀਆਂ ਹੋਈਆਂ। ਸੋ ਉਸ ਤੋਂ ਪਹਿਲਾਂ ਆਪਾਂ ਕੋਠੀ ਨੂੰ ਵੇਖੀਏ। ਜਿਨ੍ਹਾਂ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਬਾਈ ਜੀ ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਫ੍ਰੀ ਆਫ ਕਾਸਟ ਆ, ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਤੇ ਜੇ ਹੋ ਸਕੇ ਤਾਂ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਸੋ ਅੱਜ ਜਿਹੜੀ ਆਪਾਂ ਕੋਠੀ ਵੇਖ ਰਹੇ ਹਾਂ, ਪੰਜਾਹ ਫੁੱਟ ਫਰੰਟ ਆ ਤੇ ਚੁਰਾਸੀ ਬੈਕ ਹੈ ਇਸ ਕੋਠੀ ਦੀ। ਅਠਾਰਾਂ ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਸੋ ਬਹੁਤ ਹੀ ਸ਼ਾਨਦਾਰ ਜਿਹੜਾ ਇਸ ਕੋਠੀ ਦਾ ਕੰਮ ਹੋਇਆ ਵੀ ਆ, ਅੱਗੇ ਲਾਅਨ ਬਣਿਆ ਹੋਇਆ, ਕਾਫੀ ਖੁੱਲ੍ਹਾ ਡੁੱਲਾ ਜਿਹੜਾ ਪੋਰਚ ਆ ਤੇ ਸਭ ਤੋਂ ਵਧੀਆ ਗੱਲ ਆ ਕੋਠੀ ਦੇ ਆਸੇ-ਪਾਸੇ ਤੇ ਬੈਕ ਤੇ ਵੀ ਜਿਹੜੀ ਆ ਜਗ੍ਹਾ ਛੱਡੀ ਹੋਈ ਆ। ਤੇ ਫਸਟ ਐਂਟਰੀ ਤੁਸੀਂ ਦੇਖ ਸਕਦੇ ਹੋ, ਕੋਠੀ ਦਾ ਜਿਹੜਾ ਮੂੰਹ ਆ ਚੜ੍ਹਦੇ ਵੱਲ ਨੂੰ ਆ। ਸੋ ਬਹੁਤ ਹੀ ਸ਼ਾਨਦਾਰ ਜਿਹੜੀ ਆ ਕੋਠੀ ਬਣੀ ਹੋਈ ਆ, ਖੁੱਲ੍ਹੀ ਡੁੱਲੀ ਆ, ਹਵਾਦਾਰ ਆ, ਰੋਸ਼ਨੀਦਾਰ ਆ। ਸੋ ਇਸ ਕੋਠੀ ਦੇ ਵਿੱਚ ਚਾਰ ਬੈੱਡਰੂਮ ਜਿਹੜੇ ਆ ਬਣੇ ਹੋਏ ਆ, ਇੱਕ ਸਟੋਰ ਆ, ਇੱਕ ਕਿਚਨ ਆ, ਲਿਵਿੰਗ ਏਰੀਆ, ਖੁੱਲ੍ਹੀ ਲੋਬੀ ਆ, ਖੁੱਲ੍ਹਾ ਵਿਹੜਾ ਤੇ ਗਲੀ ਵੀ ਤੀਹ ਫੁੱਟ ਚੌੜੀ ਆ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਆਜੋ ਫਿਰ ਆਪਾਂ ਦੇਖਦੇ ਹਾਂ ਕਿਚਨ। ਸੋ ਕਬਰਡ ਦਾ ਕੰਮ ਜਿਹੜਾ ਉਹ ਵੀ ਬਹੁਤ ਵਧੀਆ ਹੋਇਆ ਵੀ ਹੈ। ਸਾਰੀ ਕੋਠੀ ਦੇ ਵਿੱਚ ਮਾਰਬਲ ਜਿਹੜਾ ਲੱਗਿਆ ਹੋਇਆ, ਪੱਥਰ ਦਾ ਕੰਮ ਆ ਜਿਹੜਾ ਉਹ ਵੀ ਬਹੁਤ ਸੋਹਣਾ ਹੋਇਆ ਵੀ ਆ। ਸੋ ਸਾਰੀ ਕੋਠੀ ਜਿਹੜੀ ਆ ਖੁੱਲ੍ਹੀ ਤੇ ਹਵਾਦਾਰ ਆ, ਰੋਸ਼ਨੀਦਾਰ ਆ। ਤੁਸੀਂ ਦੇਖ ਰਹੇ ਹੋ ਇਸ ਵੇਲੇ ਆਪਾਂ ਹੈਗੇ ਆ ਕਿਚਨ ਦੇ ਵਿੱਚ। ਸੋ ਬਹੁਤ ਸੋਹਣਾ ਜਿਹੜਾ ਪੱਥਰ ਲੱਗਿਆ ਹੋਇਆ ਤੁਸੀਂ ਦੇਖ ਰਹੇ ਹੋ। ਸੋ ਕੋਸ਼ਿਸ਼ ਕਰਦੇ ਹੁੰਦੇ ਆ ਕਿ ਹਰ ਇੱਕ ਚੀਜ਼ ਤੇ ਚੰਗੀ ਤਰ੍ਹਾਂ ਜਿਹੜੀ ਆਪਾਂ ਝਾਤ ਮਾਰੀਏ। ਸੋ ਇਹ ਸਾਹਮਣੇ ਵਾਸ਼ਰੂਮ ਆ। ਸੋ ਵਾਸ਼ਰੂਮ ਵੀ ਬਹੁਤ ਸੋਹਣਾ ਤਿਆਰ ਹੋਇਆ ਵੀ ਆ। ਤੇ ਆਜੋ ਦੇਖਦੇ ਹਾਂ ਆਪਾਂ ਫਸਟ ਬੈੱਡਰੂਮ। ਸੋ ਜੇਕਰ ਬੈੱਡਰੂਮ ਦੀ ਗੱਲ ਕਰੀਏ ਤਾਂ ਹਰ ਬੈੱਡਰੂਮ ਦੇ ਵਿੱਚ ਜਿਹੜਾ ਕਬਰਡ ਦਾ ਕੰਮ ਜਿਹੜਾ ਉਹ ਵੀ ਹੋਇਆ ਵੀ ਆ। ਤੁਸੀਂ ਦੇਖ ਸਕਦੇ ਹੋ ਸਾਹਮਣੇ ਪੀਓਪੀ ਦਾ ਕੰਮ, ਰੰਗ ਰੋਗਨ ਦਾ ਕੰਮ। ਸੋ ਬਹੁਤ ਹੀ ਸ਼ਾਨਦਾਰ ਜਿਹੜਾ ਡੋਰ ਵਿੰਡੋਜ਼ ਦਾ ਕੰਮ ਵੀ ਹੋਇਆ ਵੀ ਆ। ਸੋ ਆਜੋ ਫਿਰ ਇਸ ਵੇਲੇ ਆਪਾਂ ਚੱਲਦੇ ਹਾਂ ਦੂਸਰੇ ਬੈੱਡਰੂਮ ਦੇ ਵਿੱਚ। ਸੋ ਆਪਾਂ ਗੱਲ ਕਰਦੇ ਸੀ ਇਸ ਕੋਠੀ ਦੀ ਤਾਂ ਸਾਰੀ ਕੋਠੀ ਦਾ ਕੰਮ ਆ ਜਿਹੜਾ ਬਹੁਤ ਹੀ ਸ਼ਾਨਦਾਰ ਜਿਹੜਾ ਹੋਇਆ ਵੀ ਆ ਔਰ ਇਹ ਕੋਠੀ ਵੇਚਣ ਵਾਸਤੇ ਨਹੀਂ ਬਣੀ, ਕਿਸੇ ਡੀਲਰ ਦੀ ਨਹੀਂ ਬਣੀ। ਸੋ ਮਾਲਕ ਦੀ ਖੁਦ ਦੀ ਰਿਹਾਇਸ਼ ਹੈ ਇਸ ਕੋਠੀ ਦੇ ਵਿੱਚ। ਸੋ ਬਹੁਤ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਹੈ। ਔਰ ਇਧਰਲੇ ਪਾਸੇ ਇਹ ਹੈ ਬੈੱਡਰੂਮ ਹੀ, ਲੇਕਿਨ ਪਾਰਟੀਸ਼ਨ ਕੀਤੀ ਹੋਈ ਆ, ਪੂਜਾ ਰੂਮ ਬਣਾਇਆ ਹੋਇਆ ਤੁਸੀਂ ਦੇਖ ਸਕਦੇ ਹੋ। ਔਰ ਬੈਕ ਸਾਈਡ ਤੇ ਜਿਹੜੀ ਆਪਾਂ ਗੱਲ ਕਰਦੇ ਸੀ, ਕਿਉਂਕਿ ਬਾਹਰ ਤੋਂ ਵੀ ਫੋਰਨ ਤੋਂ ਵੀ ਕਈ ਵੀਰ ਭਰਾਵਾਂ ਦਾ ਫੋਨ ਆਇਆ ਸੀ, ਕਹਿੰਦੇ ਵੀਰ ਜੀ ਵੀ ਤੁਹਾਡੇ ਬੈਕ ਸਾਈਡ ਤੇ ਕੋਈ ਜਗ੍ਹਾ ਨਹੀਂ ਛੱਡੀ ਹੁੰਦੀ, ਆਸੇ-ਪਾਸੇ ਤੇ ਕੋਈ ਜਗ੍ਹਾ ਨਹੀਂ ਛੱਡੀ ਹੁੰਦੀ। ਤਾਂ ਕੁਝ ਕੁ ਕੋਠੀਆਂ ਉਹਨਾਂ ਨੇ ਛੋਟੀਆਂ ਦੇਖੀਆਂ, ਲੇਕਿਨ ਇਸ ਕੋਠੀ ਦੀ ਬੈਕ ਸਾਈਡ 'ਤੇ ਵੀ ਜਗ੍ਹਾ ਛੱਡੀ ਹੋਈ ਆ, ਸਾਈਡ 'ਤੇ ਵੀ ਜਗ੍ਹਾ ਛੱਡੀ ਹੋਈ ਆ, ਜਿਸ ਕਰਕੇ ਜਿਹੜੀ ਆ ਕੋਠੀ ਪੂਰੀ ਰੋਸ਼ਨੀਦਾਰ ਤੇ ਹਵਾਦਾਰ ਆ। ਸੋ ਇਹ ਹੈਗਾ ਜੀ ਸਟੋਰ।
ਤੇ ਆਜੋ ਚੱਲਦੇ ਆਂ ਫਿਰ ਲੌਬੀ ਵੱਲ ਨੂੰ। ਸੋ ਪੂਰੀ ਕੋਠੀ ਜਿਹੜੀ ਆ ਬੜੀ ਸ਼ਾਨਦਾਰ ਜਿਹੜੀ ਆ ਬਣੀ ਹੋਈ ਆ। ਤੇ ਜੇਕਰ ਇਸ ਕੋਠੀ ਦੀ ਡਿਮਾਂਡ ਦੀ ਗੱਲ ਕਰੀਏ ਤਾਂ ਡੇਢ ਕਰੋੜ ਰੁਪਈਆ ਇਸ ਕੋਠੀ ਦੀ ਡਿਮਾਂਡ ਰੱਖੀ ਆ ਮਾਲਕ ਨੇ। ਡੇਢ ਕਰੋੜ ਰੁਪਈਆ ਇਸ ਕੋਠੀ ਦੀ ਡਿਮਾਂਡ ਹੈਗੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਸ ਕੋਠੀ ਨੂੰ ਖਰੀਦ ਵੀ ਸਕਦੇ ਹੋ। ਸੋ ਬਹੁਤ ਹੀ ਸ਼ਾਨਦਾਰ ਜਿਹੜੀ ਆ ਕੋਠੀ ਆ ਮੋਗਾ ਸ਼ਹਿਰ ਦੇ ਵਿੱਚ ਦੁਸਾਂਝ ਰੋਡ ਤੇ ਇਹ ਕੋਠੀ ਆ। ਤੇ ਦੁਸਾਂਝ ਰੋਡ ਬਾਰੇ ਅਕਸਰ ਹੀ ਸਾਰੇ ਵੀਰ ਭਰਾ ਜਾਣਦੇ ਆ ਕਿ ਬਹੁਤ ਹੀ ਸੋਹਣੀ ਰਿਹਾਇਸ਼ੀ ਏਰੀਆ ਦੁਸਾਂਝ ਰੋਡ। ਆਪਾਂ ਡਰਾਇੰਗ ਰੂਮ ਦੇ ਵਿੱਚ ਆ ਇਸ ਵੇਲੇ ਔਰ ਤੁਸੀਂ ਦੇਖ ਸਕਦੇ ਹੋ। ਸੋ ਇੱਕ ਗੇਟ ਜਿਹੜਾ ਡਰਾਇੰਗ ਰੂਮ ਤੋਂ ਲਾਉਣ ਦੇ ਵਿੱਚ ਵੀ ਦਿੱਤਾ ਹੋਇਆ, ਵਿੰਡੋ ਦਿੱਤੀ ਹੋਈ ਆ। ਸੋ ਬਹੁਤ ਹੀ ਸੋਹਣਾ ਜਿਹੜਾ ਡਰਾਇੰਗ ਰੂਮ ਬਣਿਆ ਹੋਇਆ। ਸੋ ਇਹ ਸਾਹਮਣੇ ਲੌਬੀ ਦੇ ਵਿੱਚ ਵਾਸ਼ਰੂਮ ਦਿੱਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਔਰ ਇਹ ਹੈਗਾ ਜੀ ਤੀਸਰਾ ਬੈੱਡਰੂਮ, ਚੌਥਾ ਬੈੱਡਰੂਮ ਸੌਰੀ। ਸੋ ਇਸ ਬੈੱਡਰੂਮ ਦੇ ਨਾਲ ਵੈਂਟੀਲੇਸ਼ਨ ਵਾਸਤੇ ਜਾਲ ਵੀ ਦਿੱਤਾ ਹੋਇਆ, ਡੋਰ ਵੀ ਦਿੱਤਾ ਹੋਇਆ। ਸੋ ਇੱਕ ਵਾਰੀ ਫਿਰ ਤੋਂ ਦੱਸ ਦਈਏ ਕਿ ਇਸ ਕੋਠੀ ਦੀ ਜਿਹੜੀ ਹੈ ਡਿਮਾਂਡ ਆ ਉਹ ਡੇਢ ਕਰੋੜ ਰੁਪਈਆ ਰੱਖੀ ਆ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਅਠਾਰਾਂ ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ, ਪੰਜਾਹ ਫੁੱਟ ਇਸ ਕੋਠੀ ਦਾ ਫਰੰਟ ਆ ਤੇ ਚੁਰਾਸੀ ਬੈਕ ਆ। ਤੇ ਆਜੋ ਇੱਕ ਝਾਤ ਮਾਰਦੇ ਆ ਫਸਟ ਫਲੋਰ ਤੇ। ਸੋ ਇੱਕ ਬੈੱਡਰੂਮ ਉੱਪਰ ਬਣਿਆ ਹੋਇਆ। ਜੇਕਰ ਸਾਰੀ ਕੋਠੀ ਦੀ ਗੱਲ ਕਰੀਏ ਤਾਂ ਬਹੁਤ ਹੀ ਸ਼ਾਨਦਾਰ ਇਸ ਕੋਠੀ ਦਾ ਕੰਮ ਹੋਇਆ ਵੀ ਆ। ਬਹੁਤ ਹੀ ਸੋਹਣੀ ਲੋਕੇਸ਼ਨ ਤੇ, ਬਹੁਤ ਹੀ ਸੋਹਣੀ ਕਲੋਨੀ ਦੇ ਵਿੱਚ, ਬਹੁਤ ਹੀ ਸੋਹਣੇ ਐਲੀਵੇਸ਼ਨ ਦੇ ਨਾਲ, ਬਹੁਤ ਹੀ ਸੋਹਣੇ ਵਿਹੜੇ ਦੇ ਨਾਲ, ਲਾਉਣ ਦੇ ਨਾਲ ਬਹੁਤ ਹੀ ਸੋਹਣਾ ਫਰੰਟ ਹੈ ਇਸ ਕੋਠੀ ਦਾ। ਸੋ ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਵੀ ਸਕਦੇ ਹੋ। ਤੇ ਜੇਕਰ ਤੁਸੀਂ ਵੀ ਆਪਣੇ ਘਰ ਦੀ ਐਡ ਪਾਉਣੀ ਹੈ ਤਾਂ ਕੰਟੈਕਟ ਨੰਬਰ ਆਪਣਾ ਦਿੱਤਾ ਹੋਇਆ। ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ, ਧੰਨਵਾਦ।